ਦੇ ਦੇ ਵਿੱਚ ਪਿਛਲੇ ਦਿਨੀ ਤੁਸੀਂ ਦੇਖਿਆ ਹੈ ਇਹਨਾਂ ਅਤਵਾਦੀਆਂ ਦੇ ਹੱਥੋਂ ਪਾਕਿਸਤਾਨ ਦੇ ਇਹ ਅਟੈਕ ਪਹਿਲਗਾਮ ਦੇ ਵਿੱਚ ਹੋਇਆ ਸੀ ਇਹਦੇ ਵਾਸਤੇ ਪ੍ਰੈਸ ਕਾਨਫਰੈਂਸ ਕੀਤੀ ਸਾਰਿਆਂ ਨੂੰ ਪਹਿਲੇ ਤੇ ਮੈਂ ਸਮੁੱਚੇ ਪੰਜਾਬ ਵੱਲੋਂ ਇਹ ਸਵਾਸੀਆਂ ਵੱਲੋਂ ਆਪਣੀ ਆਮ ਨਿਪੋਸਿਸ ਦੇ ਇਹ ਜਿਹੜੇ ਬੇਜੇਸਟ ਹੋਰ ਬਹੁਤ ਨਮਾਇਆ ਰੂਪ ਇੰਨੇ ਵੇਅਪੋਰਸ ਆ ਰਹੇ ਸਾਡੀ ਨੇਵਲ ਫੋਰਸਸ ਆ ਰਹੇ ਸਾਡੀ ਆਮੀ دارੇ ਉਹਨਾਂ ਦੀ ਅਸੀਂ ਸਲਾਣਾ ਕਰਨਾ ਚਾਹਦੇ ਹਾਂ ਉਹਨਾਂ ਨੂੰ ਅਸੀਂ ਸਲੂਟ ਕਰਨਾ ਚਾਹਦੇ ਇਹ ਪਹਿਲ ਖਾਮ ਦਾ ਇਹ ਦੇ ਇਹ ਦੇ ਨਾ ਉrista ਤੇ ਕੇਸ ਉਹਨਾਂ ਦੇ ਜਿਸ ਸਾਥ ਦੇ ਨਾਲ ਉਹਨਾਂ ਦੀ ਸੱਚਾ ਸਮੇਂ ਬਹੁਤ ਹੋਈ ਹੈ ਉਹ ਸਾਰੇ ਦੇਸ਼ ਨੇ ਬਹੁਤ ਗੰਭੀਰਤਾ ਨਾਲ ਲਿਆ ਹੈ ਸਰੀਗਤ ਇਮੀਡੀਏਟ ਸਾਰੀਆਂ ਫੋਰਸਸ ਇਹ ਜਿਹੜਾ ਮੂੰਹ ਤੋੜਦਾ ਆ ਪਾਕਿਸਤਾਨ ਨੂੰ ਦਿੱਤਾ ਹੈ ਇਹ ਸਾਡਾ ਦੇਸ਼ ਸਮੂਚਾ ਹਿੰਦੁਸਤਾਨ ਤੇ ਸਮੂਚਾ ਪੰਜਾਬੀ ਦੇ ਸੁਨੂ। ਅੱਜ ਜਿਹੜੀ ਅਸੀਂ ਪੰਜਾਬ ਵੱਲੋਂ ਮੈਂ ਗੱਲ ਕਰਨਾ ਚਾਹੁੰਦਾ ਸਪਸ਼ਟ ਤੌਰ ਬਾਰਡਰ ਏਰੀਆ ਦਾ ਬੋਨਕਾਰ ਮੈਂ ਹਿੰਦੁਸਤਾਨ ਦੀ ਸਰਕਾਰ ਦੇ ਕੋਲ ਇਹ ਗੱਲ ਸਾਹਮਣੇ ਰੱਖਣਾ ਚਾਹੁੰਦਾ ਹੈ ਕਿ 1947 ਤੋਂ ਲੈ ਕੇ ਹੁਣ ਤੱਕ ਸਵਾਮੀ ਇਸ ਦੀ ਆਜ਼ਾਦੀ ਤੋਂ ਬਾਅਦ ਆਮੇ ਕੇ ਪੈੜ ਦੀ جنگ ਹੋਏ ਹਾਰ ਦੀ ਤੇ ਚਲੋ ਚైనా ਬਾਰਡਰ ਤੇ ਹੋਈ ਪੈੜ ਦੀ جنگ ਜਾਂ 74 ਦੀ جنگ ਜਾਂ ਖਾਰਦਿਲ ਦੀ ਲੜਾਈ ਤੇਰੀ ਉਹਦੇ ਉੱਤੇ ਹਮੇਸ਼ਾ ਹੀ ਆਰਡਰ ਤੇ ਜਿਹੜੇ ਸੂਬੇ ਦੇ ਇਹਨਾਂ ਨੂੰ ਇੱਕ ਵੱਡੀ ਕੀਮਤ ਅਦਾ ਕਰਨੀ ਆ ਅੱਜ ਬਹੁਤ ਸਾਰੇ ਹੋਰ ਪੋਲ ਪੋਲੀਟਿਕਲ ਜਮਾਤਾਂ ਨੇ ਵੀ ਸਪੈਸ਼ਲ ਪੰਜਾਬ ਵਾਸੇ ਅਸੀਂ ਇੱਕ ਇਕਨੋਮਿਕ ਪੈਕੇਜ ਦੀ ਉਹਨਾਂ ਨੇ ਵੀ ਗੱਲ ਕੀਤੀ ਹੈ ਤੇ ਮੈਂ ਵੀ ਉਹ ਗੱਲ ਰੱਖਣਾ ਚਾਹੁੰਦਾ ਬਾਕੀ ਪੋਲੀਟੀਕਲ ਜਮਾਤਾਂ ਵੱਲੋਂ ਤੇ ਨਹੀਂ ਇੱਕ ਮੰਗ ਕੀਤੀ ਗਈ ਸੈਂਟਰ ਦੀ ਸਰਕਾਰ ਕੋਲ ਕਿ ਪੋਲੀਟੀਕਲ ਸਾਨੂੰ ਇੱਕ ਇਕਨੋਮਿਕ ਪੈਕੇਜ ਦੇਣਾ ਚਾਹੀਦਾ ਮੈਂ ਸਪੈਸੀਫਿਕ ਗੱਲ ਇਹਦੇ ਵੀ ਰੱਖਣਾ ਚਾਹੁੰਦਾ ਕਿ ਜਿਸ ਤਰ੍ਹਾਂ ਭਾਜਪਾ ਦੀ ਜਦੋਂ ਸਰਕਾਰ ਸੀ वाजपेयी साहब ਜਦੋਂ ਪ੍ਰਧਾਨ ਮੰਤਰੀ ਸਨ ਤਾਂ ਯਾਦ ਵੀ ਰਿਪਰੈਜੈਂਟੇਸ਼ਨ ਉਹਨਾਂ ਦਾ ਸੁਖਬੀਰ ਸਿੰਘ ਬਾਦਲ ਕਰਦੇ ਸੀ ਐਜ ਬਰਿਸਟ ਆਫ ਸਟੇਟ ਫਾਰ ਇੰਡਸਟਰੀ ਉਸ ਟਾਈਮ वाजपेयी ਸਾਹਿਬ ਨੇ ਸਾਰੀ ਹਿਲੀ 스테ਟਸ ਕਿੰਨੀ ਪਹਾੜੀ ਸੂਬੇ ਸਾਡੇ ਗਵਰਨਰ ਦੇ ਵੇਸੇ ਸਾਰੋਂ ਪਹਿਲੇ ਜਦੋਂ ਕਿਸੇ ਚੀਜ਼ ਪੈਂਦਾ ਨਾਲ ਹਮਾਚਲ ਪੈਂਦਾ ਫਿਰ ਉੱਤਰਾਖੰਡ ਆ ਜਾਂਦਾ ਤੇ ਉਸ ਤੋਂ ਬਾਅਦ ਜਿੰਨੀਆਂ ਹਿਲੀ 스테ਟਸ ਨੇ ਨਾਰਥ-ਈਸਟਰਨ ਸਟੇਟਸ ਉਹਨਾਂ ਨੂੰ ਇੱਕ ਸਪੈਸ਼ਲ ਇਕਨੋਮਿਕ ਪੈਕੇਜ ਦਿੱਤਾ ਸੀ ਜਿਹਦੇ ਵਿੱਚ ਵੱਡੇ ਪੇਮਾਨੇ ਤੇ ਟੈਕਸ ਦੇ ਰਿਵੈਟ ਐਸ ਉਹ ਤਕਰੀਬਨ 10 ਸਾਲ ਚੱਲਿਆ ਸੀ ਜਿਸ ਦੇ ਨਾਲ ਸਾਡੇ ਗੁਆਰਨਤੀ ਮੈਂ ਤੁਹਾਨੂੰ ਦੱਸਣਾ ਚਾਹਨਾ ਕਿ ਜਿੰਨਾ ਲੁਧਿਆਣਾ ਜ਼ਿਲ੍ਹਾ ਹੈ ਸਾਡੇ ਮਾਲਵੇ ਦੀ ਇੰਡਸਟਰੀ ਲੁਧਿਆਣੇ ਦੀ ਰੋਪੜ ਦੀ ਚੰਡੀਗੜ੍ਹ ਕੋਲ ਥੀ ਜਿਨ੍ਹਾਂ ਨੇ ਇਹਦਾ ਐਡਵਾਂਟੇਜ ਲੈਣਾ ਸੀ ਸਪੈਸ਼ਲੀ ਫਾਸਟ ਟਕਲ ਇੰਡਸਟਰੀ ਇਹ ਸਾਰੀਆਂ ਬੱਦੀ ਚੜੀਆਂ ਕਿਆ ਜਿਹੜੇ ਅਮਰਸਰ ਜਲੰਧਰ ਹੁਸ਼ਿਆਰਪੁਰ ਜ਼ਿਲ੍ਹਿਆਂ ਦੇ ਸੀ ਇਹਨਾਂ ਨੇ ਕਿਸੇ ਨੇ ਹੁੰਨੇ ਇੰਡਸਟਰੀ ਲਗਾਈ ਕਿਸੇ ਨੇ ਜਬਟਾ ਲਗਾਈ ਤੇ ਕੁਝ ਮੋਡਾਸਪੁਰ ਵਾਲਿਆਂ ਨੇ ਟੂਹੇ ਜਗੋਂ ਕਸ਼ਮੀਰ ਇੰਡਸਟਰੀ ਆਪਣੀ ਬੂਹਤੀ ਸੀ ਤੋਂ ਸਾਨੂੰ ਹਰ ਜਗ ਦੇ ਵਿੱਚ ਜਿੱਥੇ ਬਹੁਤ ਭਾਰੀ ਜਾਨਾਂ ਦਾ ਨੁਕਸਾਨ ਮਾਲ ਦਾ ਨੁਕਸਾਨ ਹੁੰਦਾ ਹੈ ਉਧਰ ਇਕਨੋਮਿਕ ਨੁਕਸਾਨ ਵੀ ਸਾਡਾ ਵੱਡਾ ਹੋਇਆ ਸਾਡੀ ਨਵੀਂ ਇੰਡਸਟਰੀ ਤੇ ਕੀ ਆਣੀ ਸੀ ਐਗਜ਼ਿਸਟਿੰਗ ਇੰਡਸਟਰੀ ਵੀ ਜਿਹੜੀ ਇੱਥੋਂ ਦੀ ਸੀ ਉਹਨਾਂ ਨੂੰ ਜਦੋਂ ਇੱਕ ਇਕਨੋਮਿਕ ਪੈਕੇਜ ਮਿਲਿਆ ਉਹਨਾਂ ਨੂੰ ਬੈਨੀਫਿਟ ਮਿਲਿਆ ਤੇ ਉਹ ਇੱਥੋਂ ਮੂਵ ਕੀਤੇ ਹਿਮਾਚਲ ਕੱਲੇ 'ਚ ਤਕਰੀਬਨ ਉਹਨਾਂ ਦਸਾਂ ਸਾਢੇ 13 ਹਜ਼ਾਰ ਕਰੋੜ ਰੁਪਏ ਦੀ ਇੰਡਸਟਰੀ ਗਈ ਅੱਜ ਜੇਸੀਂ ਇੱਥੋਂ ਜਵਾਬ ਕਰਾਂਗੇ ਪ੍ਰੈਸਿਡੈਂਟ ਆਫ ਇੰਡੀਆ ਕੋਲੋਂ ਯੂਨੀਅਨ ਸਰਕਾਰ ਕੋਲੋਂ ਪੰਜਾਬ ਦਾ ਫੇਰ ਤੁਸੀਂ ਵੇਖਿਆ ਕਿੰਨਾ ਨੁਕਸਾਨ ਹੋਇਆ ਅਨੇ ਕਾਊਂਟੈਂਡ ਨੁਕਸਾਨ ਬਹੁਤ ਪਾਰੀ ਹੈ ਅਜੇ ਪ੍ਰਮਾਤਮਾ ਨੇ ਮਿਹਰ ਕੀਤੀ ਜਾਨੀ ਨੁਕਸਾਨ ਤੋਂ ਬਹੁਤ ਹੱਦ ਤੱਕ ਅਸੀਂ ਬਚਾਏ ਐਕਸੈਪਟ ਫੋਰ ਵਨ ਇੱਕ ਡਰੋਨ ਅਟੈਕ ਦੇ ਵਿੱਚ ਇੱਕ ਪੰਜਾਬੀ ਸਾਡੀ ਔਰਤ ਪਹਿਨ ਚਰੀ ਹੈ ਉਹਦੀ ਫਿਰੋਜ਼ਪੁਰ ਦੇ ਵਿੱਚ ਕਾਹਲੀ ਪਤਾ ਲੱਗਿਆ ਇੱਕ ਅਨਪੋਸਚੁਨੇਟ ਕੈਜੂਐਲਟੀ ਹੋਈ ਹੈ ਇਕਨੋਮਿਕ ਕੈਜੂਐਲਟੀਆਂ ਬਹੁਤ ਹੋਈਆਂ ਨੇ ਲਗਾਤਾਰ ਸਾਡੀ ਬਾਰਡਰ ਦੇ ਵਿੱਚ ਸਾਰਿਆਂ ਨੂੰ ਸਾਡੇ ਇੰਪੋਰਟੈਂਟ ਪੁਲੀ ਸ਼ੈਰੀ ਸ਼ਰੀ ਅਫਸਰ ਸਾਹਿਬ ਸਾਰੀ ਉਤੋਂ ਦੀ ਇੰਡਸਟਰੀ ਬੰਦ ਸਾਰੇ ਉਤੋਂ ਦੇ ਕਿਉਂਕਿ ਤੁਹਾਨੂੰ ਪਤਾ ਹੈ ਹੈ ਟੂਰਿਜ਼ਮ ਤੇ ਚੱਲਣ ਵਾਲਾ ਹੈ ਤਕਰੀਬਨ 504 ਲੱਖ ਯਾਤਰੀ ਰੋਜ਼ ਜਾਂਦੇ ਨੇ ਦਸ਼ਨਾਬਾਸ ਤੇ ਉਹ ਵੀ ਬੰਦ ਰਿਹਾ ਸਾਡੀ ਇੰਡਸਟਰੀ ਭਾਵੇਂ ਜਿਲੰਦਰ ਦੀ ਹੋਏ ਤੇਨੇ ਵੀ ਹੋਏ ਪਰ ਬਠਿੰਡੇ ਦੀ ਹੋਏ ਪਰ ਪਟਿਆਲੇ ਦੀ ਸਾਰੀ ਇੰਡਸਟਰੀ ਨੇ ਵੀ ਸਫਰ ਕੀਤਾ ਹੈ ਸੋ ਅਸੀਂ ਅੱਜ ਇਹ ਸਪੈਸ਼ਲ ਇਥੇ ਉਹਨਾਂ ਕੋ ਮੰਗ ਕਰਨੇ ਆ ਕਿ ਜਿਹੜੇ ਬਾਰਡਰ ਦੇ ਛੇ ਜ਼ਿਲ੍ਹੇ ਜਿਹੜਾ ਪਠਾਨਕੋਟ ਤੋਂ ਸ਼ੁਰੂ ਹੋ ਕੇ ਗੁਰਦਾਸਪੁਰ ਅਫਗਨਿਸਤਾਨ ਤਰਨਤਾਰ ਫਾਜ਼ਿਲਕਾ ਤੇ ਫਿਰੋਜ਼ਪੁਰ ਇਹਨਾਂ ਨੂੰ ਉਹੀ ਹਿੱਲੀ ਸਟੇਟਸ ਦਾ ਜਿਹੜਾ ਟੈਕ ਸੋਲੀਡੇਟ ਸਾਡੀ ਮੰਗ ਹੈ ਕਿ ਜੇ ਸਮੁੱਚੇ ਸੂਬੇ ਨੂੰ ਨਹੀਂ ਦੇ ਸਕੋ ਪਹਿਲੀ ਤਾਂ ਮੰਗ ਹੋਏਗੀ ਜੇ ਸਮੁੱਚੇ ਸੂਬੇ ਨੂੰ ਦੇ ਸਕੋ ਪੰਜਾਬ ਬਹੁਤ ਦੇਰ ਤੋਂ ਤੁਹਾਨੂੰ ਪਤਾ ਹੈ ਬਹੁਤ ਜ਼ਿਆਦਾ ਪਛੜ ਰਿਹਾ ਇਹ ਨੂੰ ਪੈਰਾਸਰ ਖੜਿਆ ਕਰਨਾ ਤੇ ਇਮਾਨਦਾਰੀ ਨਾਲ ਨੈਸ਼ਨਲ ਸਰਕਾਰੇ ਦੀ ਮਦਦ ਕਰਨਾ ਚਾਹੀਦਾ ਤੇ ਸਾਰੇ ਸੂਬੇ ਨੂੰ ਹੀ ਇਹ ਜਿਹੜੀ ਟੈਕਸ ਹੌਲਡੇ ਹੈ ਜਿਸ ਦਾ ਬਾਕੀ ਹਿਲੀ ਸਟੇਸ਼ਨ ਨੂੰ ਦਿੱਤੀ ਸੀ ਉਹ ਦਿੱਤੀ ਜਾਏ ਕਿ ਮਾਈਚਰ ਸੇਨ ਦੇ ਵਿੱਚ ਇਹਨਾਂ ਨੂੰ ਕੋਈ ਪ੍ਰੋਬਲਮ ਹੈ ਤੇ ਚਾਰ ਬਾਰਡਰ ਦੇ ਜ਼ਿਲ੍ਹੇ ਹਨ ਇਹ ਜਿਹੜੀ ਬੈਨੀਫਿਟ ਹੈ ਨੇ ਇਮੀਡੀਏਟਲੀ ਦੇਨੇ ਚਾਹੀਦੇ ਨੇ ਇਹਦੇ ਨਾਲ ਨਾਲ ਮੋਂਡ ਮੈਂ ਆਪਣੇ ਏਰੀਆ ਚ ਵੀ ਗਿਆ ਚੰਦ ਦਿਨ ਪਹਿਲੇ ਚਾਰ ਡਰونز ਦਾ ਅਟੈਕ ਮੇਰੇ ਆਪਣੇ ਖਾਦੀਆਂ ਸੈਂਪਲੀ ਹਲਕੇ ਦੇ ਪਿੰਡ ਦੇ ਪਿੰਡ ਇੱਕ ਸਿਸ਼ਰਾ ਪਿੰਡ ਸੀ ਕਰਤੂ ਮੇਲੇ ਇੱਕ ਨਾਲ ਹੀ ਪੈਣੀ ਪੀਏ ਖਾਂ ਉਹ ਚਾਰ ਉਥੇ ਡਰونز ਦੇ ਜਿਹੜੇ ਡੋਜ਼ ਗਿਰਿਆ ਨੇ ਪ੍ਰਮਾਤਮਾ ਨੇ ਮਿਹਰ ਕੀਤੀ ਹੈ ਕਿ ਪਿੰਡਾਂ ਉੱਤੇ ਨਹੀਂ ਗਿਰਿਆ ਉਹ ਗਲੀਆਂ ਤੇ ਪੈਰੀਆਂ ਦੇ ਵਿੱਚ ਹੀ ਤੇ ਬਟ ਉਹਦੇ ਨਾਲ ਨੁਕਸਾਨ ਪਾਇਆ ਉਹ ਸਾਡੀ ਇਹ ਮੰਗ ਹੈ ਕਿ ਸਾਰੀ ਬਾਰਡਰ ਦੀ ਜਿਹੜੀ ਬੈਲਟ ਹੈ ਜੇ ਵਿੱਚ ਵਿਸ਼ੇਸ਼ ਤੌਰ ਤੇ ਜਿਹੜੀ ਕੰਡੇ ਦੀ ਧਾਰ ਕੋ ਰਹਿਣ ਵਾਲੇ ਲੋਕ ਨੇ ਉਹਨਾਂ ਦਾ ਬਹੁਤ ਵੱਡਾ ਨੁਕਸਾਨ ਨਾਰਮਲ ਹਾਲਾਤਾਂ ਦੇ ਵਿੱਚ ਵੀ ਉੱਥੇ ਕੋਈ ਬਚਿਆ ਕੋਲ ਕੋ ਰੋਜ਼ਗਾਰ ਦਾ ਸਾਧਨ 1962 ਦੀ ਜਦੋਂ ਜੰਗ ਹੋਈ ਸੀ ਚੀਨ ਦੇ ਨਾਲ ਉਸ ਤੋਂ ਬਾਅਦ ਗਵਰਨਮੈਂਟ ਆਫ ਇੰਡੀਆ ਦੇ ਵਿੱਚ ਇੱਕ ਸਪੈਸ਼ਲ ਬਾਰਡਰ ਏਰੀਆਜ਼ ਦੇ ਲੋਕਾਂ ਨੂੰ ਇੰਡਾਇਰੈਕਟ ਨੌਕਰੀ ਦੇਣ ਵਾਸਤੇ ਤੇ ਇੰਟਰਨੈਸ਼ਨਲ ਐਸਕੋਨਾਲ ਜਿਹੜੀ ਸਮਗਲਿੰਗ ਹੁੰਦੀ ਹੈ ਤੇ ਜਿਹੜੀ ਸਾਡੇ ਲੋਕ ਕਈ ਵਾਰ ਦੂਸਰੇ ਦੇਸ਼ਾਂ ਬਾਸੇ ਕਹਿੰਿਆ ਨੂੰ ਪੈਸੇ ਦੇ ਕੇ ਕੰਮ ਕਰਨੇ ਸ਼ੁਰੂ ਕਰ ਦਿੱਤੇ ਨੇ ਉਸ ਗੱਲ ਨੂੰ ਰੋਕਣ ਵਾਸਤੇ ਤੇ ਇਸ ਏਰੀਆ ਦੀ ਤਰੱਕੀ ਵਾਸਤੇ ਇੱਕ ਸਕੀਮ ਭੜੀ ਸੀ ਜਿਹਨੂੰ ਵਿਲੇਜ ਡਿਫੈਂਸ ਫੋਰਸ ਕਿਹਾ ਜਾਂਦਾ ਮੀਡੀਆ ਫੋਰਸ ਕਿਹਾ ਜਾਂਦਾ ਅਸੀਂ ਮੰਨ ਕਰਾਂਗੇ ਇੱਕ ਵਾਰ ਢੇਰ ਕੰਡੇ ਦੀ ਸਾਰ ਤੋਂ 5 ਕਿਲੋਮੀਟਰ ਦੇ ਵਿੱਚ ਜਿੰਨਾ ਏਰੀਆ ਪੰਜਾਬ ਦਾ ਤਕਰੀਬਨ 1950 ਪਿੰਡ ਕੋਈ 1950 ਪਿੰਡ ਲੈਂਦਾ ਹੈ। ਇਹਨਾਂ ਉਹਦੇ ਵਿੱਚ ਅਸੀਂ ਇਹ ਸਾਡੀ ਮੰਗ ਹੈ ਕਿ 18 ਸਾਲ ਤੋਂ 35 ਸਾਲ ਦੀ ਏਜ ਦਾ ਨੌਜਵਾਨ ਜਿੰਨੇ ਵੀ ਲੜਕੇ ਹੈ ਨੇ ਜਿਹੜੇ ਫਿਜ਼ੀਕਲੀ ਫਿੱਟ ਨੇ ਉਹਨਾਂ ਦੇ ਉਹਨਾਂ ਦੇ ਮੈਡੀਕਲ ਤੋਂ ਬਾਅਦ ਉਹਨਾਂ ਬੱਚਿਆਂ ਨੂੰ ਮੌਕਾ ਦਿੱਤਾ ਜਾਏ ਗਵਰਨਮੈਂਟ ਆਫ ਇੰਡੀਆ ਆਨਰੇਰੀਅਮ ਦੇ ਉਹਦਾ ਮਤਲਬ ਹੈ ਕਿ ਤਕਰੀਬਨ ਮੀਂਹ ਦੇ ਵਿੱਚ ਜੇ 10000 ਰੁਪਿਆ ਵੀ ਦੇ ਤੇ ਅਸੀਂ 35 ਤੋਂ 40000 ਆਪਣੇ ਨੌਜਵਾਨ ਬੱਚਿਆਂ ਨੂੰ ਰੋਜ਼ਗਾਰ ਦਾ ਸਾਧਨ ਦੇ ਸਕਦੇ ਹਾਂ ਬਾਰਡਰ ਉਹਦਾ ਸਿਸਟਮ ਇਹ ਹੁੰਦਾ ਕਿ ਬਾਰਡਰ ਸਿਕਿਉਰਿਟੀ ਫੋਰਸ ਜਿਹੜੀ ਉੱਥੇ ਬਾਰਡਰ ਤੇ ਬੈਠੀ ਹੈ ਉਹਨਾਂ ਦੀਆਂ ਟੀਮ ਸੀ ਉਹਨਾਂ ਦੇ ਅਫਸਰ ਹੀ ਏਬਲ ਬੋਡੀਡ ਨੌਜਵਾਨਾਂ ਨੂੰ ਜਿੱਥੇ ਅਸੀਂ ਉਹਨਾਂ ਨੂੰ ਆਮ ਕਰਦੇ ਆਂ ਟ੍ਰੇਨ ਕਰਦੇ ਆਂ ਉਹਨਾਂ ਕੋਲ ਫਿਰ ਅਸੀਂ ਕੰਮ ਵੀ ਲੈ ਸਕਦੇ ਆਂ ਇੱਕ ਤੇ तकरीबन 35 ਤੋਂ 40 ਹਜ਼ਾਰ ਨੌਜਵਾਨਾਂ ਨੂੰ ਬਾਰਡਰ ਦੇ ਪਿੰਡਾਂ ਵਿੱਚ ਗਰੀਬ ਪਿੰਡ ਨੇ ਛੋਟੇ ਪਿੰਡ ਨੇ ਆਬਾਦੀ ਬੜੀ ਥੋੜੀ ਹੈ ਉਥੋਂ ਦੇ 35 40 40 ਨੌਜਵਾਨਾਂ ਨੂੰ ਨੌਕਰੀ ਦਿੱਤੀ ਜਾਏਗੀ ਤੇ ਜਿਹੜੇ ਉਥੋਂ ਦੇ ਬਾਰਡਰ ਦੇ ਪਿੰਡਾਂ ਦੇ ਸਕੂਲ ਹੈ ਨੇ ਜਾਂ ਉਥੋਂ ਦੀ ਹੈਲਥ ਸਰਵਿਸਿਜ਼ ਨੇ ਜਾਂ ਐਬਿਲਿਸੈਂਟਰੀ ਦੇ ਉਹਦੇ ਛੋਟੇ-ਛੋਟੇ ਹਸਪੀਟਲ ਉਹਨਾਂ ਦੀ ਡੇਢ ਨੇ 21 ਇਹ ਨੋਨਵਾਨ ਕਰ ਸਕਦਾ ਨੰਬਰ 2 ਪੰਜਾਬ ਪੁਲਿਸ ਦੀ ਕੋਲ ਦੇ ਵਿੱਚ ਤਕਰੀਬਨ ਕੋਈ 1.5 ਲੱਖ ਜਾਂ 1.5 ਲੱਖ ਤੋਂ ਵੱਧ ਪ੍ਰਾਣੀਆਂ ਆਬਸੋਲੀਟ ਜਿਹੜੀਆਂ 3.3 ਜਾਂ ਬੰਦੂਕਾਂ ਨੇ ਜਿਹੜੀਆਂ ਅਸੀਂ ਹਾਸ ਟਾਈਮ ਇਸਤੇਮਾਲ ਲਈ ਕਰਦੇ ਨੇ ਉਹ ਪੰਜਾਬ ਦੀ ਆਰਬਰੀ ਦੇ ਵਿੱਚ ਜਾਂ ਕੋਤਾ ਵਿੱਚ ਰਹੀ ਹੈ ਅਸੀਂ ਉਹ 35 40 ਹਜ਼ਾਰ ਜਦੋਂ ਟ੍ਰੇਨਡ ਨੌਜਵਾਨ ਹੋ ਜਾਣ ਬੀਐਸਐਫ ਟ੍ਰੇਨ ਕਰ ਲੇ ਤੇ ਉਹਨਾਂ ਨੂੰ 8 10 ਘੰਟੇ ਉਹਨਾਂ ਪਿੰਡਾਂ 'ਚ ਕੰਮ ਵੀ ਲੈ ਸਕਦੇ ਅਸੀਂ ਉਹਨਾਂ ਨੂੰ ਬਕਾਇਦਾ ਤੌਰ ਆਪਣੇ ਬਾਰਡਰ ਤੋਂ ਕੰਡੇ ਵਾਲੀ ਤਾਰ ਤੋਂ 5 ਕਿਲੋ ਵਿੱਚੋਂ ਤੱਕ ਦੇ ਪਿੰਡਾਂ ਅਸੀਂ ਉਹਨਾਂ ਨੂੰ ਬਕਾਇਦਾ ਤੌਰ 35 40 ਲੋਕਾਂ ਨੂੰ ਪਿੰਡੇ ਦੇ ਵਿੱਚ ਵੈਪਨ ਵੀ ਦੇ ਸਕਦੇ ਆ ਤੇ ਸੈਕੰਡ ਲਾਈਨ ਉਪਰ ਡਿਫੈਂਸ ਵੀ ਬਣਾ ਸਕਦੇ ਜੇ ਲੋ ਬੱਚਿਆਂ ਨੂੰ ਨੌਕਰੀ ਮਿਲੇਗੀ ਉਹ ਇੰਟਰਨੈਸ਼ਨਲ ਤੁਹਾਡੇ ਵਾਸਤੇ ਆਪਣੀਆਂ ਸਟੇਟ ਦੀਆਂ ਜੈਂਸੀਆਂ ਵਾਸਤੇ ਕੰਮ ਵੀ ਕਰਕੇ ਇੰਟੈਲੀਜੈਂਸ ਵੀ ਦੇਣ ਕੇ ਕੋ ਇੰਟਰਨੈਸ਼ਨਲ ਬਾਰਡਰ ਤੋਂ ਸਮਗਲਿੰਗ ਹੁੰਦੀ ਉਹ ਉਹਦੇ ਦੀ ਰੋਕਣ ਦੇ ਵਿੱਚ ਮਦਦ ਕਰਕੇ ਸੋ ਸੈਕੰਡ ਡਿਮਾਂਡ ਸਾਡੀ ਜਿਹੜੀ ਹੈ ਇਹ ਇੱਥੇ ਪੰਜਾਬ ਨੂੰ ਇੱਕ ਸਪੈਸ਼ਲ ਪੈਕੇਜ ਦਿੱਤਾ ਜਾਵੇ ਤੇ ਬਾਰਡਰ ਏਰੀਆ ਜਿਹੜੇ ਇਹਨਾਂ ਨੂੰ ਸਪੈਸ਼ਲੀ ਕੁਝ ਨਾ ਕੋਈ ਦੇਣਾ ਚਾਹੀਦਾ ਜਿਹਦੇ ਨਾਲ ਸਾਡਾ ਏਰੀਆ ਤੱਕੀ ਕਰੇ ਇਦੇ ਨਾਲ ਹੀ ਅਸੀਂ ਆਪਣੇ ਵੱਲੋਂ ਵੈਲਕਮ ਕਰਦੇ ਆ ਜਿਹੜਾ ਸੀਸਪਾਇਰ ਹੋਇਆ ਸਾਰੇ ਦੇਸ਼ ਦੇ ਵਿੱਚ ਕੋਈ ਵੀ ਡਿਵੈਲਪਿੰਗ ਮੂਲਕ ਜਿਹੜਾ ਹੋਵੇ ਉਹ ਇਹ ਚਾਹੁੰਦਾ ਕਿ جنگ ਲੱਗੇ ਜੰਗ ਦਾ ਹਮੇਸ਼ਾ ਨਿਸ਼ਾਨ ਪਾਰੀ ਨੁਕਸਾਨ ਹੁੰਦਾ ਅਸੀਂ ਦੇ ਬਾਰਡਰ ਦੇ ਲੋਕ ਅਸੀਂ ਇਸ ਨੂੰ ਚੱਲ ਚੁੱਕੇ ਹਾਂ ਪਰ ਸਾਨੂੰ ਇਹ ਇਸ ਗੱਲ ਦੀ ਜ਼ਰੂਰ ਦੇਸ਼ ਵਾਸੀਆਂ ਨੂੰ ਤਕਲੀਫ ਹੋਈ ਏ ਕਿ ਜਿਹੜਾ ਸੀਐਸਪੀਓ ਗਵਰਨਮੈਂਟ ਆਫ ਇੰਡੀਆ ਆਪ ਡਿਕਲੇਅਰ ਕਰਨਾ ਚਾਹੀਦਾ ਸੀ ਜਿਹੜਾ ਰਾਸ਼ਟਰਪਤੀ ਬੇੜਕਰ ਨੇ ਡਿਕਲੇਅਰ ਕੀਤਾ ਤੇ ਉਹਦੇ ਟਵਿੱਟਰ ਹੈਂਡਲ ਤੋਂ ਪਤਾ ਲੱਗਿਆ ਉਸ ਚੀਜ਼ ਨੇ ਜ਼ਲੂ ਜ਼ਰੂਰ ਸਾਨੂੰ ਸਾਰਿਆਂ ਨੂੰ ਇਸ ਗੱਲ ਦੀ ਤਕਲੀਫ ਪਹਾਈ ਹੋਈ ਤੀਸਰੀ ਗੱਲ ਅਸੀਂ ਅਮਰੀਕਨ ਪ੍ਰੈਜ਼ੀਡੈਂਟ ਦੀ ਇਸ ਗੱਲ ਤੇ ਵੀ ਸਾਨੂੰ ਅਪੱਤੀ ਜ਼ਰੂਰ ਹੈ ਕਿ ਉਹਨੇ ਦੋਨੋਂ ਦੇਸ਼ਾਂ ਨੂੰ ਹਿੰਦੁਸਤਾਨ ਨੂੰ ਤੇ ਪਾਕਿਸਤਾਨ ਨੂੰ ਇੱਕ ਹੀ ਜਗ੍ਹਾ ਇਕੁਇਟ ਕੀਤਾ ਇੱਕ ਅਗਰੈਸਿਵ ਦੇਸ਼ ਹੈ ਜਿਨ੍ਹਾਂ ਨੇ ਆਪਣੀ ਨੋਨ ਹੈਜ਼ ਹੈਵਿਡੁਨੀਆਂ ਦੇ ਵਿੱਚ ਕਿ ਪਾਕਿਸਤਾਨ ਇਸ ਨੋਨ ਟੂ ਬੀ ਅ ਲੋ ਕੰਟਰੀ ਤੇ ਇਸੇਮ ਕੇ ਪੱਕੇ ਪੜਾ ਨਹੀਂ ਉੱਥੇ ਸਾਲਾਂ ਨੂੰ ਵੱਡਾ ਦੁਨੀਆ ਦਾ ਟੈਰਿਸ ਵੀ ਉਹਨਾਂ ਦੇ ਬਕਾਇਦਾਤਰ ਕੰਟਰੋਲਮੈਂਟ ਦੇ ਨਾਲੋਂ ਹੀ ਅਬਾਟਾਬਾਦ ਦੇ ਵਿੱਚੋਂ ਮਿਲਿਆ ਸੀ ਕਿ ਉਸ ਦੇਸ਼ ਨੂੰ ਤੁਸੀਂ ਹਿੰਦੁਸਤਾਨ ਨਾਲ ਕਿਸ ਤਰ੍ਹਾਂ ਕਵਿਟ ਕਰ ਸਕਦੇ ਤੇ ਅਸੀਂ ਕਦੇ ਵੀ ਸਾਡੇ ਦੇਸ਼ ਨੇ ਤਕਰੀਬਨ ਪਿਛਲੇ 50 55 ਸਾਲ ਤੋਂ 60 ਸਾਲ ਤੋਂ ਸਾਡੀ ਜਿਹੜੀ ਇੰਟਰਨੈਸ਼ਨਲ ਡੈਮੋਕ੍ਰੇਸੀ ਸਾਡੀ ਇੰਟਰਨੈਸ਼ਨਲ ਜਿਹੜੀ ਪੋਲਿਸੀ ਰਹੀ ਹੈ ਉਹਦੇ ਬਤਾਵਤ ਵੀ ਅਸੀਂ ਕਦੀ ਵੀ ਕਸ਼ਮੀਰ ਨੂੰ ਕਿਸੇ ਤੀਸਰੀ ਫੋਰਸ ਨੂੰ ਇਹ ਨਹੀਂ ਗੱਲ ਕਹੀ ਕਿ ਤੁਸੀਂ ਵਿਚੋਲਿਆ ਬੰਦ ਕਰੋ ਅਸੀਂ ਕਦੀ ਵੀ ਮੰਨਿਆ ਅਸੀਂ ਹਮੇਸ਼ਾ ਮੰਨਿਆ ਕਿ ਜਿਹੜਾ ਕਸ਼ਮੀਰ ਦਾ ਹਿੱਸਾ ਹੈ ਪਾਕਿਸਤਾਨ ਦੇ ਕੋਲੇ ਓਕੂਪਾਈਡ ਹੈ ਤੇ ਹਿੰਦੁਸਤਾਨ ਦਾ ਉਹਦੇ ਤੇ ਹੱਕ ਹੈ ਤੇ ਕਿਸੇ ਦਿਨ ਹਿੰਦੁਸਤਾਨ ਨੂੰ ਨੂੰ ਵਾਪਸ ਲੈ ਜਿਹੜਾ ਅਮਰੀਕਨ ਪ੍ਰੈਜ਼ੀਡੈਂਟ ਨੇ ਇੱਕ ਤਰਫਾ ਆਪਣੇ ਵੱਲੋਂ ਐਲਾਨ ਕੀਤਾ ਹੈ ਕਿ ਉਹਨੇ ਵਿੱਚ ਵੀ ਮੈਂ ਨੈਚਰਲ ਜੇ ਜਿਹੜੀ ਕੋਈ ਨਿਊਟਰਲ ਟੈਰੀਟਰੀ ਉੱਥੇ ਗੱਲ ਕਰਾਂਗਾ ਸਾਨੂੰ ਇਸ ਦਾ ਇਤਰਾਜ਼ ਹੈ ਇਸ ਗੱਲ ਤੇ ਮੈਂ ਵੀ ਗੱਲ ਤੁਹਾਡੇ ਸਾਹਮਣੇ ਲੈ ਕੇ ਆਣਾ ਆਣਾ ਚਾਹੁੰਦਾ ਕਿ ਡਾਕਟਰ ਮਨਮੋਹ ਸਿੰਘ ਜੀ ਵੀ ਸਰਕਾਰ ਦੇ ਵਿੱਚ ਉਹਨਾਂ ਨੇ ਇੱਕ ਜਿਹੜੀ ਬੜੀ ਕਾਮਯਾਬੀ ਨਾਲ ਦੀ ਹਾਈਫਨੇਸ਼ਨ ਕੀਤੀ ਸੀ ਪੰਜਾਬ ਇੰਡੀਆ ਦੀ ਤੇ ਪਾਕਿਸਤਾਨ ਦੀ ਉਹ ਸਮਹਾਉ ਇਸ ਤੇ ਅਸੀਂ ਉਹਦੇ ਵਿੱਚ ਲੂਜ਼ ਆਊਟ ਕੀਤਾ ਡਾਕਟਰ ਮਨਮੋਹਨ ਸਿੰਘ ਜੀ ਦਾ ਕਹਿਣਾ ਸੀ ਕਿ ਤੁਸੀਂ ਪਾਕਿਸਤਾਨ ਨੂੰ ਹਿੰਦੁਸਤਾਨ ਨਾਲ ਕੋਈ ਏਕਤਤਾ ਨਾ ਕਰੋ ਜਦੋਂ ਵੀ ਤੁਸੀਂ ਕੋਈ ਗੱਲ ਕਰਨੀ ਕੱਲੀ ਸਾਡੇ ਨਾਲ ਸਿੱਧੇ ਤੌਰ ਤੇ ਕੀਤਾ ਜਾਏ ਉਹਨੂੰ ਸਾਡੇ ਨਾਲ ਕਿਸੇ ਸਾਥ ਦੇ ਨਾਮ ਤਾਲਮੇ ਲੋ ਤਾਂ ਸਾਡੇ ਨਾਲ ਕਿਸੇ ਕਿਸਮ ਦਾ ਹੈ ਨਹੀਂ ਤਾਂ ਇਹਦੇ ਵਿੱਚ ਅਸੀਂ ਆਹੀ ਗੱਲ ਇਹ ਕਹਿਣਾ ਚਾਹੁੰਦੇ ਆ ਕਿ ਇਹ ਸਦੀ ਪਾਰਟੀ ਨੇ ਡਿਮਾਂਡ ਕੀਤੀ ਅਸੀਂ ਵੀ ਇੱਥੇ ਡਿਮਾਂਡ ਰੱਖਦੇ ਆ ਕਿ ਸਪੈਸ਼ਲ ਪਾਰਲੀਮੈਂਟ ਦਾ ਸੈਸ਼ਨ ਬੁਲਾਇਆ ਜਾਵੇ ਉਥੇ ਗਵਰਨਮੈਂਟ ਆਫ ਇੰਡੀਆ ਤੇ ਜਿਹੜਾ ਵਨ ਵੇ ਡੈਕਲਰੇਸ਼ਨ ਅਮਰੀਕਨ ਪ੍ਰੈਜ਼ੀਡੈਂਟ ਵੀ ਹੋਈ ਹੈ ਉਹਦੇ ਉੱਤੇ ਆਪਣੀ ਕਲੀਅਰੈਸ ਸਾਨੂੰ ਦੇਣੀ ਚਾਹੀਦੀ ਹੈ ਸੋ ਇਹ ਪ੍ਰੈਸ ਕਾਨਫਰੰਸ ਬੇਸਿਕਲੀ ਗਵਰਨਮੈਂਟ ਆਫ ਇੰਡੀਆ ਤੋਂ ਅਸੀਂ ਐਕਸਪੈਕਟ ਕਰਦੇ ਆਂ ਪੰਜਾਬ ਹਮੇਸ਼ਾ ਸਾਰਨੋ ਕੇ ਹੋਇਆ ਜਦੋਂ ਵੀ ਦੇਸੀ ਲੜਾਈ ਆਈਏ ਅੱਡ ਪੰਜਾਬ ਇਹ ਵੀ ਐਕਸਪੈਕਟ ਕਰਦਾ ਹੈ ਕਿ ਸੈਂਟਰਲ ਸਰਕਾਰ ਸਾਨੂੰ ਕੋਈ ਨਾ ਕੋਈ ਇਕਨੋਮਿਕ ਬੰਧਤ ਦੇ ਐਸੇ ਬਾਡਰ ਦੇ ਜ਼ਿਲ੍ਹਿਆਂ ਨੂੰ ਦੇ ਤੇ ਪੰਜਾਬਾਸੇ ਇਕਨੋਮਿਕ ਜਿਹੜਾ ਇੱਕ ਪੈਕੇਜ ਹੈ ਸੀ ਡਿਮਾਂਡ ਕਰ ਰਿਹਾ ਸਾਨੂੰ ਦੇ ਨਾਲ ਇੱਕ ਸਪੈਸ਼ਲ ਪਾਰਲੀਮੈਂਟ ਦਾ ਸੈਸ਼ਨ ਵੀ ਜਲਦੀ ਬੁਲਾਇਆ ਜਾਏ ਇਹ ਇਸ਼ੂਜ਼ ਜਿਹੜੇ ਇਸ਼ੂਜ਼ ਦੇ ਵਿੱਚ ਇਸ ਟਾਈਮ ਸਾਨੂੰ ਆਪਣੀ ਕਲੀਅਰ ਕਟ ਪਾਲਿਸੀ ਜਿਹੜੀ ਹੈ ਉਹਨਾਂ ਉਹਨਾਂ ਬਾਰੇ ਜਾਣਕਾਰੀ ਦੇਣੀ ਚਾਹੀਦੀ ਹੈ ਉਹ ਦੇ ਪਾਰਲੀਮੈਂਟ ਸੈਸ਼ਨ ਆਏ ਤਾਂ ਨਹੀਂ ਇਹ ਸਾਰੀ ਗੱਲ ਸਾਫ਼ ਤੌਰ ਤੇ ਕਲੀਅਰ ਹੋ ਪਾਏਗੀ ਸਪੈਸ਼ਲੀ ਜੋ ਅਮਰੀਕਾ ਦਾ ਰੂਲ ਹੈ ਤੇ ਜਿਸ ਤਰ੍ਹਾਂ ਨੇ ਕਸ਼ਮੀਰ ਦਾ ਜ਼ਿਕਰ ਉਹਨੇ ਕੀਤਾ ਹੈ ਜੋ ਇਹ ਪ੍ਰੈਸ ਕਾਨਫਰੰਸ ਬੇਸਿਕਲੀ ਇਸ ਦਾ ਵਾਸਿ ਹੈ ਇਸ ਤੋਂ ਇਲਾਵਾ ਵੀ ਕੁਝ ਬੇਨੇ ਸਾਥੀਆਂ ਦੇ ਮੇਰੀ ਇੱਕੋ ਬੇਨਤੀ ਹੈ ਕਹਿੰਦੀ ਕਿ ਭਾ ਦਰ 1 ਬਾਈ 1 ਦੇਖਦੇ ਜੀ ਰਾਇਆ ਸਾਹਿਬ ਬੇਸ਼ੱਕ ਕੋਈ ਅਧਿਕਾਰਿਕ ਬਿਆਨ ਨਹੀਂ ਆਇਆ ਲੇਕਿਨ ਫਿਰ ਵੀ ਇਹ ਤੱਥਾ ਬਹੁਤ ਜ਼ਰੂਰਾਣਾ ਚਾਹੀਏ ਕਿ ਜਿਹੜਾ ਉਹਨੇ ਪਰਮਾਨੂ ਜਿਹੜਾ ਸਿਗਰ ਦੇ ਨਾਲ ਕੁਝ ਕੋਈ ਅੱਥਰ ਸਾਹਿਬ ਜਿ ਆਪਣਾ ਖੁਆ ਜਿਹੜੇ ਕਰਕੇ ਅਮਰੀਕਾ ਨੇ ਇਹ ਇੰਟਰਵਿਊ ਦਿੱਤੀ ਹੈ ਕਿ ਜਿਹੜਾ ਇਹ ਐਲ ਨੂੰ ਤਾਂ ਕਿ ਰੁਕਿਆ ਜਾਵੇ ਉਸ ਦਾ ਬਹੁਤ ਕਾਪੜਾ ਵੀ ਜਾਣਾ ਉਸ ਪਾਸੇ ਨਾ ਹੋ ਸਕਦਾ ਕੋਈ ਮੇਰੀ ਬੇਤੀ ਸੁਣੋ ਇਹਦੇ ਬਾਰੇ ਮੈਂ ਆਈ ਐਮ ਨਾਟ ਐਕਸਪਰਟ ਨਾ ਇਹ ਰੀਤੇ ਇੱਕ ਐਸ ਅ ਸਧਾਰਨ ਹਿੰਦੁਸਤਾਨੀ ਇਸ ਗੇਸਟ ਹਿੰਦੁਸਤਾਨੀ ਹੋਂਦੇ ਵਿੱਚ ਮੈਂ ਇੰਨਾ ਹੀ ਅਸੀਂ ਜਾਣਦੇ ਆ ਸਾਰਾ ਹਿੰਦੁਸਤਾਨ ਚਾਹੁੰਦਾ ਹੈ ਕਿ ਤੁਸੀਂ ਇਮੀਡੀਏਟ ਬੰਦ ਕਰ ਸੋ ਪਾਰਲੀਮੈਂਟ ਦੇ ਵਿੱਚ ਚਰਚਾ ਹੋਏ ਆਪਣੀ ਸਾਰੀ ਗੱਲ ਜਿਹੜੀ ਜਿਹੜੀ ਬਹੁਤ ਸਾਰੀ ਕਨਫਿਊਜ਼ਨ ਸੋਸ਼ਲ ਮੀਡੀਆ ਦੇ ਜ਼ਰੀਏ ਆ ਰਹੀ ਹੈ ਉਸ ਨੂੰ ਦੂਰ ਕੀਤਾ ਜਾਏ ਆਪਣਾ ਅੱਖ ਚੰਗੀ ਤਰ੍ਹਾਂ ਕਲੀਅਰ ਕੀਤਾ ਜਾਏ ਅਸੀਂ ਵੀ ਚਾਹੁੰਦੇ ਹਾਂ ਕਿ ਸਾਡਾ ਦੇਸ਼ ਹਮੇਸ਼ਾ ਮਜ਼ਬੂਤ ਹੈ ਹਮੇਸ਼ਾ ਰਹੇਗਾ ਹਮੇਸ਼ਾ ਚੜਦੀ ਕਲਾ ਤੇ ਰਹੇਗਾ ਤੇਜ ਇੱਕ ਰਹੇਗਾ ਜਿਸ ਤਾ ਅੱਗੇ ਅਸੀਂ ਇੱਕ ਆ ਤਾਂ ਇਹ ਕੋਈ ਸਪੈਸੀਫਿਕ ਗੱਲ ਤੇ ਮੈਂ ਜੋ ਆਪਰੇ ਦੇ ਸਕਦਾ ਸਪੈਸੀਫਿਕ ਜਵਾਬ ਇਹ ਸਰਕਾਰੀ ਉੱਤੇ ਦੇ ਸਕਦੀ ਹੈ ਮੈਂ ਤੇ ਆਪਣੇ ਐਜ਼ ਅ ਸਧਾਰਨ ਹਿੰਦੁਸਤਾਨੀ ਆਪਣਾ ਇੱਕ 뷰ਪੁਆਇੰਟ ਰ ਹੈ ਪੰਜਾਬੀ ਵੱਲੋਂ 뷰ਪੁਆਇੰਟ ਰ ਕੇ ਪੰਜਾਬੀ ਚਾਹੁੰਦੇ ਰਿਹਾ ਕੇ ਸੈਂਟਰਲ ਸਰਕਾਰ ਅੱਗੇ ਵਧੇ ਸਾਡੀ ਬਦਲ ਕਰੇ ਸਾਡੀ ਬਾਹ ਭੜੇ ਨੁਕਸਾਨ ਹਮੇਸ਼ਾ ਪੰਜਾਬ ਦਾ ਹੁੰਦਾ ਹੈ ਜਦੋਂ ਵੀ ਕਿਤੇ ਪਾਕਿਸਤਾਨ ਦੇ ਨਾਲ ਕਿਸੇ ਕਿਸਮ ਦਾ ਵੀ ਕੋਈ ਹਾਲਾਤ ਵਿਗੜਦੇ ਨੇ ਸੋ ਇਹ ਵੇਸੇ ਕਹਿੰਦਾ ਕਾਰਨ ਜਿਹੜਾ ਸੀ ਅਸੀਂ ਇਕਨੋਮਿਕ ਪੈਕੇਜ ਦੀ ਵੀ ਮੰਗ ਕੀਤੀ ਹੈ ਬਾਰਡਰ ਏਰੀਆਸ ਤੇ ਵੀ ਸਪੈਸਿਫਿਕ ਗੱਲ ਕੀਤੀ ਹੈ ਕੋਈ ਇਸ ਤੋਂ ਇਲਾਵਾ ਕੁਝ ਨਹੀਂ ਸਾਲ ਹੋ ਗਿਆ ਮੋਦੀ ਨੇ ਕਿਹਾ ਹੈਗਾ ਪਾਣੀ ਆਲਾ ਜਿਹੜਾ ਬੁੱਧਾ ਹੈਗਾ ਉਹ ਸੁਝੋਤਾ ਜਿਹੜਾ ਰੱਬ ਹੈਗਾ ਰੱਬ ਹੀ ਰਹੇਗਾ ਇਸ ਤੇ ਕੋਈ ਜਲਦੀ ਨਹੀਂ ਹੋਏਗੀ ਫਿਰ ਗੱਲ ਪੀਓਗੇ ਤੇ ਇਹ ਨਹੀਂ ਕਿ ਆਧਿਕਾਰ ਨਹੀਂ ਕਿਸੇ ਤੇ ਨਹੀਂ ਨਾ ਇਹਨਾਂ ਜਿਹਨੂੰ ਬਾਇਬਲ ਸਾਫ ਨੇ ਬੋਲ ਬਾਲੇ ਕਹੀਏ ਉਹ ਐਸ ਟਾਈਮ ਮੈਂ ਤੇ ਜਿਹੜੀ ਆਪਣੀ ਗੱਲ ਰੱਖਣ ਬਾਸੀ ਐ ਸੋ ਨਹੀਂ ਗੱਲ ਨਹੀਂ ਰੱਖਾਂਗਾ ਸੈਸ਼ਨ ਹੋਏਗਾ ਸਾਰੀਆਂ ਜੱਲਾ ਉੱਥੇ ਬਲੈਟੀ ਹੋ ਜਾਣਗੀ ਗਵਰਨਮੈਂਟ ਆਫ ਇੰਡੀਆ ਹਰ ਹਿੰਦੁਸਤਾਨੀ ਗਵਰਨਮੈਂਟ ਆਫ ਇੰਡੀਆ ਅੱਜ ਹਿੰਦੁਸਤਾਨ 'ਚ ਬੈਠਾ ਹੈ ਜਾਂ ਦੁਨੀਆ ਭਰ 'ਚ ਬੈਠਾ ਜਿੰਨੇ ਵੀ ਹਿੰਦੁਸਤਾਨ ਦੇ ਨਾਲ ਤੁਲਗ ਰੱਖ ਕੇ ਰੋਕਦੇ ਉਹ ਹਮੇਸ਼ਾ ਚਾਹਦੇ ਕਿ ਸਾਡਾ ਦੇਸ਼ ਚੱਪ ਨਹੀਂ ਚੱਲੇ ਐਂਡ ਖੁਸ਼ੀ ਦੀ ਗੱਲ ਵੱਡੀ ਹੈ ਸਾਰੀ ਪੋਲੀਟਿਕ ਜਮਾਤਾ ਨਹੀਂ ਹੋਲ ਹਾਰਟਿਡਲੀ ਗਰਮਨ ਟੂ ਐਸੈਪਰਲੇ ਵਸਪੋਰਟ ਕੀ ਕੋਈ ਕਿੰது ਪ੍ਰੰਤੂ ਨਹੀਂ ਕਰ ਰਿਹਾ ਬਸ ਅਸੀਂ ਇੱਕੋ ਗੱਲ ਕਰ ਰਹੇ ਹਾਂ ਕਿ ਕਿਰਪਾ ਕਰਕੇ ਸੈਸ਼ਨ ਬੁਲਾਇਆ ਜੇ ਸੈਸ਼ਨ ਤੇ ਬਹਿਤ ਜਿੰਨੀਆਂ ਗੱਲਾਂ ਨੇ ਉਹ ਬਕਾਇਦਾ ਤੌਰ ਸਪੈਸ਼ਲੀ ਅਮਰੀਕਨ ਪ੍ਰੈਜ਼ੀਡੈਂਟ ਦਾ ਜਿਹੜਾ ਰੋ ਹਾਂ ਜਿਹਦੇ ਵਿੱਚ ਉਹਨੇ ਕਸ਼ਮੀਰ ਦਾ ਈਸ਼ੂ ਜਿਹੜਾ ਕਦੀ ਵੀ ਹਿੰਦੁਸਤਾਨ ਨੇ ਨਹੀਂ ਮੰਨਿਆ ਕਿ ਕੋਈ ਥੀਸਕੀ ਪਾਰਟੀ ਆ ਕੇ ਕੋਈ ਨਿਊਟਰਲ ਜਗ੍ਹਾ ਤੇ ਗੱਲ ਕਰੇ ਕਿਉਂ ਕਸ਼ਮੀਰ ਹੈ ਹੀ ਛੱਡ ਤੇ ਦੂਸਰੀ ਗੱਲ ਇਹ ਕਿ ਸੀਐਸਪੀ ਦੇ ਹੋਇਆ ਉਹਦੀਆਂ ਕੀ ਕੀ ਉਹਦੀਆਂ ਗੋਲ ਔਰ ਕਿਸ ਤਹਿਤ ਉਹ ਸੀਐਸਪੀ ਹੋਇਆ ਉਹ ਸਾਰੀ ਗੱਲ ਦੀ ਕਲੈਰਿਟੀ ਸਾਰਾ ਦੇਖੀ ਤੇ ਇਹ ਕਿ ਪੰਜਾਬ ਦੇ ਮੁੱਦੇ ਤੇ ਦੋ ਸਵਾਲ ਇਹ ਨੇ ਇੱਕ ਹੈ ਆਪਣਾ ਪਾਣੀ ਵਾਲਾ ਈਸ਼ੂ ਆ ਜਿਹੜਾ ਖਬਰ ਆਈ ਨੇ ਕਿ ਹਾਈ ਕੋਰਟ ਨੇ ਕਹਿਰ ਕਰਾਇਆ ਕਿ ਜਿਹੜਾ ਪਾਣੀ وہ منطقی غلط ہے لیکن پورے باوجود کہ ڈومینیون انٹرپریٹ لوگوں کو صحیح سیچویشن کی جانکاری دیتی ہے ایک کیس کال نہیں پہلے ٹھیک ہے ہائی کورٹ ہے کہ سر نیشنل یہ اگر جلندر میں لیڈر اپوزیشن آ رہے اپنی بات رکھ رہے ہیں پنجاب کا اپنا جو بات ہے وہ رکھیں گے جب اسپیشل سیشن ہوگا پھر میں اپنے छोटे के अध्यक्ष पार्टी अध्यक्ष और अपने एमपी से मिलने करेंगे वहां अपनी प्रजापात रखेंगे बट दिस इज अ वे हाउ टू आपका केस कोई लेकर जा रहे हैं आज का सर जिस तरीके में दिस तरीका हमने ट्राई की थी ट्रेड का जमात में मुझे लगा कि कांग्रेस की सोच भी है कि अमेरिका का इस तरीके बिना सब हो के आ जाना गन्ना चल रही है ट्रेड की भी बात आती है जो पुराने तारीफ भी चलागी कांग्रेस किस बच्ची लीडरशिप की पूछती है ऊंची लीडरशिप के अपनी रोजगार को रखती है ਕੰਕਰੀਟ ਇਸਰ ਹੈ ਨੀ ਉਹੀ ਗੱਲਾਂ ਸਾਰੀਆਂ ਜੋ ਸੈਸ਼ਨ ਕਾਲ ਕੀਤਾ ਜਾਂਦਾ ਹੈ ਕਿ ਤਾਂ ਹੀ ਉੱਥੇ ਗੱਲ ਕਰਤੀ ਦੇ ਮੈਂ ਹੁਣ ਇੱਥੋਂ ਬਿਖਤਾ ਉਹ ਇਹੋ ਜੀ ਗੱਲ 파ਰਟੀ ਦੇ ਵਿਰੋਧ ਕੇ ਨਾ ਕਰ ਸਕਦਾ ਮੈਂ ਤੇ ਇਨੀ ਗੱਲ ਹੀ ਕਹਿ ਰਿਹਾ ਕਿ ਜਿਹੜੀਆਂ ਚੀਜ਼ਾਂ ਦੀ ਅਜੇ ਕਲੈਰਿਟੀ ਨਹੀਂ ਕਾਈਂਲੀ ਗਵਰਨਰਟ ਆਫ ਇੰਡੀਆ ਪਾਰਲੀਮੈਂਟ ਦਾ ਸੈਸ਼ਨ ਬੁਲਾਇਆ ਕੋ ਦਿਖ ਲੈ ਅਗਰ ਤੁਸੀਂ ਦਬਾਉਣ ਕਿ ਆਪਕੋ ਜੀ ਬਾਤ ਜਿਹੜੀ ਬਾਤ ਨੇ ਸਬੰਧਿਤ ਡਿਪਾਰਟਮੈਂਟ ਹੈ ਤੁਸੀਂ ਕਿਹਾ ਵੀ ਸਭ ਤੋਂ ਕੀ 파ਰਟੀ ਸਪੋਰਟ ਤੇ ਕੰਮ ਕਰਨਾ ਹਰ ਦੇ ਇਸ਼ੂ ਹੋਰ ਹੱਲ ਹਾਂਜੀ اور جدو سی اس وائر ماؤس ہویا اس تو بعد کافی سارے کانگرس کیا تو جاہاں سے تو بھولے سیدھے ہوئے دیو وہ کندرا کا بھی اس نے مائنگ ایک آف بلدہ دیش تو آف دیپائیم نسکر How do you look at it? They have a day work in that country's name, they have a sheet, that they have a display, they have a social media. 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 They have ਬਾਇਰੋ ਫੋਟੋਗ੍ਰਾਫੀ ਕਰਕੇ ਖਾਸ ਇੱਕ ਵੇੜੀ ਜਿਹੜੀ ਸੀਰੀਜ਼ ਵਾਪਤ ਆ ਰਹੀ ਹੈ ਮਿਸਟਰ ਗੰਮੀਆ ਮਾਹ ਮੋਹਰਮਾ ਇਕਵੇਸ਼ਨ ਦੇ ਕੇ ਪ੍ਰਾਈਵਸ ਮੈਥਡੋਲੋਜੀ ਨਾਲ ਉਹ ਸੀਰੀਜ਼ ਵਾਪਤ ਇਸ ਤਰ੍ਹਾਂ ਦੀ ਗੱਲ ਹੋ ਰਹੀ ਹੈ ਮੈਂ ਕੋਈ ਇਸ ਕਿਸਮ ਦੀ ਗੱਲ ਕਿਸੇ ਤੇ ਨਹੀਂ ਲੈ ਕੇ ਆਣਾ ਚਾਹੁੰਦਾ ਜਿਹੜੀ ਕੋਈ ਅਵਾਜ਼ ਚੇੜਨਾ ਚਾਹੇ ਤੁਹਾਨੂੰ ਵੀਰ ਵੀ ਨੈਸ਼ਨਲ ਲੀਡਰਸ਼ਿਪ ਸਾਹਿਬ ਸਾਰਾ ਦੇਸ਼ ਗੌਰਮੈਂਟ ਦੇ ਨਾਰੇ ਸਾਡੀਆਂ ਜਿਹੜੀਆਂ ਜਿਹੜੇ ਕੁਝ ਚੀਜ਼ਾਂ ਹਿੰਦੁਸਤਾਨ ਦੇ ਲੋਕ ਮੰਗ ਰਹੇ ਨੇ ਕਿ ਗਵਰਨਮੈਂਟ ਆਫ ਇੰਡੀਆ ਕਲੀਅਰ ਕਰੇ ਸਪੈਸ਼ਲੀ ਉਹ ਗੱਲ ਜਿਹੜੀ ਅਮਰੀਕਨ ਪ੍ਰੈਜ਼ੀਡੈਂਟ ਦਾ ਰੋਲ ਹੈ ਅਸੀਂ ਉਹਦੀ ਗੱਲ ਹੈ ਇੱਥੇ ਕੀ ਚੱਲ ਰਿਹਾ ਕਿ ਨਹੀਂ ਚੱਲਦਾ ਕੀ ਪਹਿਲੇ ਹੋਇਆ ਕੀ ਲੇਟ ਹੋਇਆ ਉਹਨੂੰ ਛੱਡਦੇ ਹੋਏ ਅਸੀਂ ਤਾਂ ਇੰਨਾ ਚਾਹੁੰਦੇ ਆ ਕਿ ਸਾਨੂੰ ਕਲੈਰਿਟੀ ਦਿੱਤੀ ਜਾਵੇ ਇਹ ਜਿਹੜੀ ਸੀ ਫਾਈਲ ਹੈ ਬੇਸਿਕਲੀ ਉਹ ਗਵਰਨਮੈਂਟ ਆਫ ਇੰਡੀਆ ਵੱਲੋਂ ਇਹ ਨਾ ਉਸ ਰਿਸਰਚ ਏਜੰਸੀ ਇਨਸਟੈਡ ਆਫ ਅਮਰੀਕਨ ਪ੍ਰੈਜ਼ੀਡੈਂਟ ਹੋਤੋ ਤਾਂ ਇਹ ਪ੍ਰਾਈਮ ਮਿਨਿਸਟਰ ਨੇ ਕੱਲ ਆਮੋਕੋ ਚ ਇਹ ਕਹਿ ਕੇ ਗਏ ਨੇ ਕਿ ਸੀ ਫਾਈਲ ਪਾਕਿਸਤਾਨ ਨੇ ਮੰਗੀ ਐਸੀ ਮੰਗੀ ਐਂਡਸਟੋਟ ਵੀ ਗਏ ਕਹਿੰਦੇ ਹੈਂ ਕਿ ਉਹ ਜੋ ਮਰਜ਼ੀ ਫੋਰੈਂਸਟਿਕ ਹੈ ਨਾ ਸੀ ਇਨਸੈਕਟ ਕਰ ਰਹੇ ਅਸੀਂ ਇੰਨੀ ਗੱਲ ਕਹਿੰਦੇ ਹਾਂ ਫਲੋਰ ਆਫ ਦੋ ਪਾਰਲੀਮੈਂਟ ਲਗਾ ਹੋਏਗਾ ਇਹ ਅਰੀਨਾ ਖੁੱਲਾ ਹੋਏ ਅਰੀਨਾ ਖੁੱਲਾ ਦੇ ਵਿੱਚ ਬਹੁਤ ਸਾਰੇ ਸਵਾਲ ਆਣਗੇ ਜਿਹੜੀ ਵੀ ਫੇਸ ਦੇ ਸਾਹਮਣੇ ਤੇ ਵੀ ਇਸ ਨੂੰ ਕਿਸੇ ਕਿਸਮ ਦੀ ਸੋਸ਼ਲ ਮੀਡੀਆ ਦੇ ਜ਼ਰੀਏ ਕਿਸੇ ਜ਼ਰੀਏ ਕੁਝ ਪ੍ਰੋ ਆ ਰਹੀਆਂ ਕੁਝ ਐਂਟੀ ਗੱਲਾਂ ਆ ਰਹੀਆਂ ਕੁਝ ਉਸ ਦੇ ਵਿੱਚ ਕੋਈ ਨਾ ਕੋਈ ਜੇ ਕੋਈ ਕਿਸੇ ਕਿਸਮ ਦੀ ਕਲੈਰਿਟੀ ਨਹੀਂ ਹੈ ਤਾਂ ਉਹ ਗਵਰਨਮੈਂਟ ਕਲੀਅਰ ਕਰੇਗੀ ਆਪਣੀ ਪੋਜੀਸ਼ਨ ਕੋਲ ਮਾਰੀ ਕਿ ਕਿਸੇ ਵੀ ਗੱਲ ਦੀ ਕਿ ਕਿ ਹਾਈਪਰਡ ਹੋ ਗਿਆ ਅ ਜੇਆ ਪਾਕਿਸਤਾਨ ਨੇ ਨਾਲੇ ਪਰਿਫਰ ਸੋ ਹਾਊ ਡੂ ਯੂ ਲੁੱਕ ਐਂਡ ਇਹ ਬੇਮਾਨੇ ਸਿਹਾ ਉਹਦਾ ਹੈ ਕਿ ਬਨਮੂਰ ਸਿੰਘ ਉਹ ਗੁਣਾਦੀ ਗਵਰਨਰਤਾ ਉਹਨੇ ਬੜੀ ਕਾਮਯਾਬੀ ਦੇ ਨਾਲ ਜਲੋਂ ਵੀ ਬਾਹਰ ਲਿਆਉਂਦੇ ਸੀ ਉਹ ਕੱਲੇ ਹਿੰਦੁਸਤਾਨ ਨਾਲ ਹਿੰਦੁਸਤਾਨ ਦੀ ਗਾਲੀ ਕੱਢਦੇ ਸੀ ਇੰਡੋ ਪਾਕ ਕਰਨੀ ਸੀ ਹੁਣ ਡ੍ਰੰਪ ਸਾਹਿਬ ਨੇ ਇਕੁਇਵੈਟ ਕਰ ਦਿੱਤਾ ਅਗਰੈਸਿਵ ਨੂੰ ਵੀ ਅਜੇ ਤੱਕ ਰੈਪ੍ਰੀਮਾਂਡ ਨਹੀਂ ਕੀਤਾ ਉਹਨੇ ਪਾਕਿਸਤਾਨ ਨੂੰ ਰੈਪ੍ਰੀਮਾਂਡ ਨਹੀਂ ਕੀਤਾ ਕਿ ਟੈਰਰਿਸਟ ਅਟੈਕ ਤੁਸੀਂ ਕਰਵਾਇਆ ਰੈਪ੍ਰੀ ਉਹਨਾਂ ਦੀ ਉਹਨਾਂ ਨੂੰ ਨਿਪਟ ਕਰਨਾ ਚਾਹੀਦਾ ਸੋ ਨਹੀਂ ਫੁੱਲੀਵੇ ਕਿ ਸਾਰੇ ਨੂੰ ਇਟ ਇਜ਼ ਕਨਸਿਡਰਡ ਟੂ ਬੀ ਵਨ ਆਫ ਦੀ ਰੋਗ ਨੇਸ਼ਨ ਜਿੱਥੇ ਵਰਲਡ ওভার ਜਿੱਥੇ ਵੀ ਟੈਰਰਿਜ਼ਮ ਹੋਇਆ ਈਵਨ ਅਮਰੀਕਾ ਦੇ ਵਿੱਚ ਉਸਾਮਾ ਬਿੰਦ ਜਾਰਦਨ ਜਿਹੜਾ ਆਦਮੀ ਸੀ ਉਹ ਵੀ ਪਾਕਿਸਤਾਨ ਚੋਂ ਅਫਗਾਨਵਾਰ ਤੋਂ ਕੱਢਿਆ ਗਿਆ ਐਸ ਲਈ ਇਹ ਇੱਕ ਬਹੁਤ ਚੀਜ਼ ਹੈ ਕੰਟਰੀ ਇਸ ਕਿੱਟ ਵਿੱਚ ਰੋਨੇਸ਼ਾ ਅੱਜ ਆਇਤ ਨੇ ਕਹਿੰਦੀ ਹੈ ਕਿ ਗੌਰਮੈਂਟ ਕਹਿੰਦਾ ਨਹੀਂ ਸਾਨੂੰ ਇਹ ਸਦਾ ਦੇਤਾ ਮਕਸਦ ਇਹ ਸੀ ਕਿ ਦੋਨਾਂ ਨੂੰ ਇਕੱਠੇ ਇਕਵੇਟ ਕਰਨਾ ਸਾਨੂੰ ਸਾਰੇ ਹਿੰਦੁਸਤਾਨੀਰ ਤੂੰ ਸੀਰੀਅਸਲੀ ਇਸ ਦਾ ਕੰਸਰਨ ਹੈ ਕਿ ਟਰੰਪ ਕੋ ਨਾਲੂ ਇਕੱਠਾ ਬਿਨਾ ਦੋਨਾਂ ਕਿਸੇ ਨੂੰ ਰੈਪ੍ਰਿਜ਼ੈਂਟ ਨਹੀਂ ਕੀਤਾ ਗਿਆ ਦੋਨਾਂ ਦੀ ਤਾਰੀਫ ਵੀ ਕੀਤੀ ਹਿੰਦੁਸਤਾਨ ਦੀ ਤੇ ਤਾਰੀਫ ਹੁੰਦੀ ਸੀ ਅੱਜ ਤੇ ਪਾਕਿਸਤਾਨ ਦੀ ਤਾਰੀਫ ਲਈ ਸਵਾਲ ਇਹ ਸੜ ਗਿਆ ਕਲੈਰਿਟੀਆਂ ਤੋਂ ਗਗਟੋ ਫਿਲਿਆ ਜਾਂ ਬਲ ਮਨਿਸਟਰ ਜਾਂ ਪ੍ਰਾਈਮ ਮਿਸਟਰ ਹੀ ਹੋਤੇ ਦੇਣਗੇ ਬਾਇਓਸਿਕ ਹੋਰ ਬਹੁਤ ਜ਼ਬਰਦਸਤ ਤੇਲੀ ਚੱਲ ਜਿਹੀ ਸੋਸ਼ਲ ਮੀਡੀਆ ਤੇ ਚੱਲੀ ਹੈ ਜਿਸ ਤਰ੍ਹਾਂ ਉਹ ਕਹਿੰਦੇ ਸੀ ਹੈ ਕਿ ਜਿੰਦਰਾ ਕਾਂਸੀ ਪ੍ਰਧਾਨ ਜਿਹੜੇ ਆਪਣੇ ਮੋਦੀ ਸਾਹਿਬ ਤੇ ਜਿੰਦਰਾ ਕਾਂਸੀ ਨੇ ਬੰਦਦਾ ਅਸਲ ਕੱਟਾ ਮੋਰ ਤੇ ਨੀਰ ਸਵਾਲ ਰਸਾ ਪੰਜਾਬ ਨੂੰ ਲੈ ਕੇ ਇੱਕ ਸਵਾਲ ਮਜੀਠੀ ਦੇ ਦੌਰ ਵਿੱਚ ਗਿਆ ਜੋ ਸਥਿਤੀ ਹੈ ਵੀ ਤੋਂ ਵੱਟ ਮੌਤਾ ਕੋਸ ਗਿਆ ਸਰਕਾਰ ਨੇ ਕੱਤੀ ਮਹੀਨਿਆਂ ਤੱਕ ਜਿਹੜਾ ਕਿ ਲਾਲ ਕਿਤਾਬ ਦਾ ਸ਼ਬਦ ਹੁੰਦਾ ওভার ਆਲ ਸਿਚੁਏਸ਼ਨ ਬੜੀ ਦੇਖੋ ਇੱਕ ਸਾਨੂੰ 5 ਮਿੰਟ ਗੱਲ ਮੈਂ ਵੀ ਉੱਥੇ ਗਿਆ ਸੀਐਮ ਪੰਜਾਬ ਦੇ ਆਉਣ ਤੋਂ ਪਹਿਲੇ ਮੈਂ ਉੱਥੇ ਸੀ ਅਨਫੋਰਚੂਨੇਟ ਗੱਲ ਹੈ ਕਿ ਜਿਹੜਾ ਸੀਐਮ ਖੁਦ ਕਿੰਨੇ ਕਰਦਾ ਹੁੰਦਾ ਅਸੀਂ ਇਹ ਗੱਲਾਂ ਨੂੰ ਕਹਿੰਦਾ ਸੀ ਕਿ ਮੌਤਾ ਨਹੀਂ ਹੋਇਆ ਮਰਡਰ ਹੋਇਆ ਤੇ ਅਸੀਂ ਇਹ ਪੁੱਛਿਆ ਕਿ ਫਿਰ ਜੇ ਮਰਡਰ ਹੋਇਆ ਤਾਂ ਮਰਡਰ ਦਾ ਜ਼ਿੰਮੇਵਾਰ ਕੌਣ ਹੈ ਉਹਨਾਂ ਨੇ ਬਿਆਨ ਦੇ ਵਿੱਚ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਮੇਰੇ ਜਾਣ ਤੋਂ ਬਾਅਦ ਹੋਣ ਦੇ ਚ ਮੈਂ ਤੇ ਸਿੱਧਾ الزام ਲਗਾਇਆ ਸੀ ਕਿ ਡਾਇਰੈਕਟਲੀ ਇਹਦੇ ਵਿੱਚ ਆਪ ਗਵਰਨਮੈਂਟ ਦਾ ਫੇਲੀਅਰ ਹੈ ਇਹਦਾ ਸਿੱਧਾ ਰਿਸਪੋਨਸਿਬਿਲਟੀ ਲਾਈਸ ਐਟ ਦੀ ਡੋਰ ਆਫ ਭਗਵੰਤ ਮਾਨ ਐਂਡ ਹਰਪਾਲ ਸਿੰਘ ਜੀ ਹਰਪਾਲ ਸਿੰਘ ਜੀ ਮੈਂ ਚਾਹੀਦਾ ਮਿਨਿਸਟਰੀ ਭਗਵੰਤ ਮਾਨ ਹੋਮ ਮਿਨਿਸਟਰ ਇਹ ਖਾਮ ਚੀਜ਼ ਹੈ ਮੇਰੇ ਤੋਂ ਬਾਅਦ ਹੋਣਾ ਬਿਆਨ ਦਿੱਤਾ ਕਿ ਯਾਂ ਤੇ ਕੋਈ ਜਿਹੜਾ ਦੋ ਨੰਬਰ ਦਾ ਕੰਮ ਚੱਲਦਾ ਯਾਂ ਤੇ ਦੇ ਪਿੱਛੇ ਕੋਈ ਪੋਲਿਟਿਕਲ ਆਕਾ ਹੈ ਯਾਂ ਪੁਲਿਸ ਹੈ ਤੇ ਯਾ ਅਫਸਰ ਸ਼ਹੀ ਹੈ ਤੇ ਮੈਂ ਟਵੀਟ ਲਿਖੀ ਜਾਂ ਸੀ ਮਾਨ ਸਾਹਿਬ ਸ਼ਾਇਦ ਤੁਸੀਂ ਭੁੱਲ ਗਏ ਹੋ ਕਿ ਤਿੰਨਾਂ ਦੇ ਹੈਡ ਤੇ ਤੁਸੀਂ ਹੁਣ ਪੋਲੀਟਿਕਲ ਸਿਸਟਮ ਦੇ ਹੈਡ ਤੁਸੀਂ ਹੋ ਪੁਲਿਸ ਦੇ ਹੈਡ ਤੁਸੀਂ ਹੋ ਬਿਰੋਕਰੇਸੀ ਦੇ ਹੈਡ ਤੁਸੀਂ ਹੋ ਤੇ ਰਿਸਪੌਂਸਿਬਿਲਟੀ ਡਾਇਰੈਕਟਲੀ ਲਾਈਜ਼ ਐਟ ਨੋ ਫੁੱਟਸਟੈਪ ਮਰਡਰ ਦਾ ਕੇਸ ਹਮ ਨੂੰ ਕਿਰਪਾ ਕਰਕੇ ਦੱਸੋ ਕਿਹਦੇ ਤੇ ਰਜਿਸਟਰ ਕੀਤਾ ਗਿਆ ਤੁਸੀ ਕਿਹਦੇ ਕੀਤਾ ਜਦੋਂ ਮੌਕੇ ਤੇ ਅੱਜ 21 ਬਹੁਤਾਂ ਹੋ ਚੁੱਕੇ ਆ 8-10 ਅਜੇ ਵੀ ਹਸਪੀਟਲ 'ਚ ਨੇ ਤਾਨੂੰ ਬਕਾਇਦਤ ਔਰ ਜਿਹੜੀ ਗੱਲ ਮੇਰੇ ਕੁਲੀਗ ਨੇ ਕਹੀ ਸੀ ਸਾਡੇ ਨੈਪਲੋ ਪਾਸੇ ਦੇ ਸਾਹਬ ਨੂੰ ਕਿ ਇਹ ਕੀ ਅਚਰਨ ਨੂੰ ਕਿ ਇੱਕ ਦਿਹਾੜੀ ਪਹਿਲੇ ਹੀ ਕੰਮ ਸ਼ੁਰੂ ਹੋਇਆ ਸੀ ਤੁਹਾਨੂੰ ਪਤਾ ਹੈ ਪਹਿਲੇ ਇਹਦਾ ਇੱਕ ਵੱਡਾ ਕਾਖ ਵੀ ਹੈ ਕਿ ਸਾਈਜ਼ ਦੀ ਇੱਕ ਪਾਸੇ ਤੇ ਕਹਿੰਦੇ ਸਾਡੀ ਕਲੈਕਸ਼ਨ ਬੜੀ ਵੱਧ ਗਈ ਹੈ ਜਨਾਬ ਮੰਗੀ ਇੰਨੀ ਕਰ ਦਿੱਤੀ ਇਹ ਕਿ ਮੇਰੇ ਬੇਸਿਕਲੀ ਦਿਹਾੜੀ ਕਰਵਾ ਲੈਣ ਉਹਨਾਂ ਨੂੰ ਸ਼ਰਾਬ ਹੋਣ ਦੇਸੀ ਸ਼ਰਾਬ ਦੀ ਬੋਤਲ ਦਾ तकरीबन ਮੈਨੂੰ ਪਤਾ ਲੱਗਾ 400 ਰੁਪਏ ਇਹ ਜਿਹੜਾ ਅਧੀਆ ਸੀ 200 ਤੋਂ ਹੋ ਗਿਆ ਭਾਈਆ 100 ਤੋਂ ਹੋ ਗਿਆ ਜਿਹੜਾ ਲੇਬਰ ਕਰਨ ਵਾਲਾ ਆਦਮੀ ਜਿਹਨੂੰ ਦਿਹਾੜੀ 400 ਤੋਂ 500 ਮਿਲਦੀ ਏ ਇਹ ਕੱਲ ਮੈਂ ਉਥੇ ਪਤਾ ਕੀਤਾ ਸੀ ਉਹ ਕਹਿੰਦੇ 20 ਤੋਂ 25 ਰੁਪਏ ਦਾ ਇੱਕ ਪੌਚ ਬੰਦਾ ਸੀ ਜਿਹਦੇ ਨਾਲ ਬਹੁਤ ਹੋਈ ਸੋ ਸਸਤੀ ਸ਼ਰਾਬ ਵੇਚ ਕਰਨੇ ਕੰਮ ਹੋਇਆ ਅਸੀਂ ਇੱਕ ਪਾਸੇ ਤੇ ਵੇਖ ਲਿਆ ਕਿ ਸਾਨੂੰ ਰੈਵਿਊ ਕਿੰਨਾ ਇਕੱਠਾ ਹੋ ਰਿਹਾ ਪਰ ਇੱਕ ਸੈਕਟਰ ਜਿਹੜਾ ਗਰੀਬ ਸੈਕਟਰ ਜਿਹੜਾ ਐਸਟੀ ਹੈ ਸੀ ਉਧਰ ਧਿਆਨ ਨਹੀਂ ਕੀਤਾ ਕਿ ਇੱਕ ਸੈਕਟਰ ਐ ਹੋ ਜਾ ਵੀ ਹੈ جنہوں سانوں ایک شراب یا لی ہے سستے ریٹے مہیا کراری تے ہیں تو دس is one of the reasons دوسری ریزن یا لی ہے اسی آپ کہا لے گئی کہ مان صاحب کسی آپ دسو یا پر پاک سنگ چیمے روز ٹیمہ دینا چاہیے تھا کہ یہاں دسو کاروائی کے لیتے کرنی ہے یہ مستر دوسیوں مستر دوسیوں لالو تھے ساتھے آن کو پہلے کیسے چھو تھے میڈی ایس پیز اس میں نے کر رہتے تھے وہ میلے بعد دیر بعد کر دیتے تھے

ਉਹਦਾ ਮਤਲਬ ਇਹ ਹੈ ਕਿ ਸਵਾ 3 ਸਾਲ ਤੇ ਮਾਨ ਸਾਹਿਬ ਨੇ ਮੰਨ ਲਿਆ ਕਿ ਇਹ ਹੀ ਮਾਫੀਆ ਚਲਾ ਰਹੇ ਨੇ। ਇਹ ਕਬੂਲ ਲਈ ਨਾ ਕਿ ਸਵਾ 3 ਸਾਲ ਬੀਤ ਗਏ। ਹੁਣ ਅਸੀਂ ਬੰਦ ਕਰਾਂਗੇ ਉਹਦਾ ਮਤਲਬ ਸਵਾ 3 ਸਾਲ ਪੂਰੀ ਚੱਲਦੀ ਰਹੀ। ਤੇ ਅਜੇ ਵੀ ਚੱਲ ਰਹੀ ਹੈ ਇਹ ਨਹੀਂ ਕਿ ਬੰਦ ਹੋਈ ਹੈ। ਨਸ਼ੇ ਵਰਗਾ ਮਾਫੀਆ ਵੇਜਦਾ ਜਿਹੜਾ ਤੁਹਾਡੇ ਸਾਹਮਣੇ ਚੱਲੀ ਜਾਂਦਾ ਸੁਚੇਪੇ ਪੰਜਾਬ ਚੱਲਦੇ। ਇਹ ਲੇਰਾ ਸਾਰਾ ਕੋਈ ਅਖਬਾਰਾਂ ਦੇ ਦੁਨੀ ਇਹ ਸਾਰਾ ਕੰਮ ਚੱਲੀ ਜਾਂਦਾ। ਜਰਿਆ ਜਮਾ ਅਸੀਂ ਗੱਲ ਇਹ ਪੈ ਕੇ ਸਾਲ ਲੱਗਦੀ ਆ। ਕਿਤਾ ਜਿਹੜਾ ਪੰਜਾਬ ਨੂੰ ਦੇਖੋ ਮੈਂ ਕੋਈ ਸਪੈਸੀਫਿਕ ਕੋਈ ਚੀਜ਼ ਤੇ ਸਰਕਾਰੋਂ ਪੰਜਾਬ ਨਾਲ ਹੀ ਗੱਲ ਕਰਦੇ ਹਾਂ ਇਕਨੋਮਿਕ ਪੈਕੇਜ ਇੱਥੇ ਹੈ ਕੋ ਕਿਸਾਨਾਂ ਦੀ ਮਦਦ ਕਰਨੀ ਕੁਝ ਇੰਡਸਟਰੀ ਦੀ ਮਦਦ ਕਰਨੀ ਕੋ ਦੋ ਪਾਸੇ ਦੀ ਮਦਦ ਕਰਨੀ ਉਹ ਜੋ ਬਾਰਡਰ ਏਰੀਆ ਦੀ ਜਿਸ ਤਰ੍ਹਾਂ ਅਸੀਂ ਮੰਗ ਕੀਤੀ ਕਿ ਪੰਜਾਬ ਚ ਨਹੀਂ ਦੇ ਸਕਦੇ ਤੁਸੀਂ ਘੱਟੋ ਘੱਟ ਬਾਰਡਰ ਸਾਡੇ ਜ਼ਿਲ੍ਹਿਆਂ ਨੂੰ ਦੇ ਦਿਓ ਸਾਡੇ ਦੇ ਦਿਲਦਰ ਤੇ ਇੰਡਸਟਰੀ ਕਰਨੇ ਜ਼ਿਲੰਦਰ ਨਾਲ ਕੋ ਜੇ ਲੋਪ ਗਾਂਪੂਰ ਤਾਂ ਸਦਰ ਗੁਦਾਸਪੁਰ ला ਸਕਦਾ ਹੈ ਅੰਮ੍ਰਿਤਸਰ ਤੰਪਰ ला ਸਕਦਾ ਸਾਡੀ ਪੰਜਾਬ ਦੀ ਰੈਜ਼ਿਸਟਿੰਗ ਇੱਥੇ ਦੀ ਇੱਥੇ ਰਹਿ ਸਰ ਜਾਂ ਕਿਸੇ ਭਰੂ ਵੀ ਆ ਤੇ ਸਾਡੇ ਉਸ ਏਰੀਆ ਜਰੂਰ ਸਾਡੇ ਨੌਜਵਾਨਾਂ ਨੂੰ ਭਰਮਾਰੀ ਫੈਲਿਆ ਦੇਣਾ ਪੰਜਾਬ ਦੇ ਵਿੱਚ ਤੇ ਬੇਸਿਕਲੀ ਤੇ ਆ ਸਰ ਤੁਸੀਂ بارا سے نقصان ہوا تھوڑا سارا